ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 400 ਤੇ ਸੁਭਾਏ ਮਾਣ ਹੈ। ਇਹ ਪੰਚਮ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਆਸਾ ਮਹੱਲਾ ਪੰਜਵਾਂ। ਸੰਤਾਂ ਕੀ ਹੋਏ ਦਾਸਰੀ, ਇਹੋ ਅਚਾਰਾ ਸਿੱਖ ਰੀ। ਸਿੱਖਰੀ ਨਹੀਂ ਪੜ੍ਹ ਦੇਣਾ ਸੰਗਤ ਜੀ, ਜਿਹੜੇ ਰਾਰੇ ਨੂੰ ਬਿਹਾਰੀ ਲੱਗੀ ਏ, ਇਹ ਵੱਖਰਾ ਪਾਠ ਹੈ। ਧਿਆਨ ਰੱਖਣਾ, ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਜ਼ਰੂਰ ਇਸ ਪਾਸੇ ਧਿਆਨ ਦੇਣਾ ਕਿ ਸਿੱਖ ਰੀ ਇਕੱਠਾ ਪਾਠ ਨਹੀਂ ਪੜ੍ਹ ਦੇਣਾ, ਜਿਹੜਾ ਸਿੱਖ ਵੱਖਰਾ ਹੈ, ਰੀ ਵੱਖਰਾ ਹੈ। ਇਹੋ ਅਚਾਰਾ ਸਿੱਖ ਰੀ, ਸਗਲ ਗੁਣਾ ਗੁਣ ਊਤਮੋ, ਉਤਮੋ ਨਹੀਂ ਪੜ੍ਹ ਦੇਣਾ, ਊਤਮੋ ਤਲੰਕੜਾਂ ਦੇ ਨਾਲ, ਊਤਮੋ ਭਰਤਾ ਦੂਰ ਨਾ ਪਿਖਰੀ, ਪਿਖਰੀ ਨਹੀਂ ਪੜ੍ਹਨਾ ਸੰਗਤ ਜੀ, ਇਹ ਵੱਖਰਾ ਪਾਠ ਹੈ, ਰਾਰੇ ਨੂੰ ਬਿਹਾਰੀ ਜਿਹੜੀ ਲੱਗੀ ਹੈ, ਪਿਖਰੀ। ਇਹੋ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗ ਰੀ। ਮਜੀਠੇ ਨਹੀਂ ਪੜ੍ਹ ਦੇਣਾ, ਮਜੀਠੈ, ਠੱਠੇ ਨੂੰ ਦੁਲਾਵਾਂ ਲੱਗੀਆਂ। ਰੰਗ ਰੀ ਵੱਖਰਾ ਪਾਠ ਹੈ। ਤਿਆਗ ਸਿਆਣਪ ਚਾਤੁਰੀ, ਚਤਰੀ ਨਹੀਂ ਕਹਿ ਦੇਣਾ ਸੰਗਤ ਜੀ, ਚੱਚੇ ਨੂੰ ਕੰਨਾ ਲੱਗਾ, ਧਿਆਨ ਰੱਖਣਾ ਇਸ ਦਾ। ਚਾਤੁਰੀ, ਤੱਤੇ ਔਂਕੜ ਲਾ ਕੇ ਚਾਤੁਰੀ। ਤੂੰ ਜਾਣ ਗੋਪਾਲ ਹੈ ਸੰਗ ਰੀ, ਰੀ ਵੱਖਰਾ ਪਾਠ ਸੰਗਤ ਜੀ, ਸੰਗਰੀ ਨਹੀਂ ਕਹਿ ਦੇਣਾ, ਸੰਗ ਰੀ। ਰਹਾਉ। ਭਰਤਾ ਕਹੈ ਸੋ ਮਾਨੀਐ, ਇਹੋ ਸੀਗਾਰ ਬਣਾਏ ਰੀ, ਬਣਾਏ ਰੀ ਵੱਖਰਾ ਵੱਖਰਾ। ਦੂਜਾ ਭਾਉ ਵਿਸਾਰੀਐ, ਦਲਾਵਾਂ ਦੇ ਨਾਲ ਵਿਸਾਰੀਐ, ਇਹੋ ਤੰਬੋਲਾ ਖਾਏ ਰੀ, ਖਾਏ ਰੀ ਵੱਖਰਾ ਵੱਖਰਾ ਪਾਠ ਹੈ ਸੰਗਤ ਜੀ। ਗੁਰ ਕਾ ਸ਼ਬਦ ਕਰ ਦੀਪ ਕੋ, ਇਹ ਸਤ ਕੀ ਸੇਜ ਵਿਛਾਏ ਰੀ, ਵਿਛਾਏ ਬੱਬੇ ਦੇ ਨਾਲ ਵਿਛਾਏ ਜੀ, ਵਸਾਏ ਨਹੀਂ ਪੜ੍ਹ ਦੇਣਾ, ਨਾ ਵਿਛਾਏ ਪੜ੍ਹਨਾ। ਬੱਬੇ ਨੂੰ ਸਿਹਾਰੀ ਲੱਗੀ, ਬੱਬੇ ਦੀ ਆਵਾਜ਼ ਉਚਾਰਨ ਕਰਨੀ, ਵਿਛਾਏ, ਵਿਛਾਏ ਰੀ। ਆਠ ਪਹਿਰ ਕਰ ਜੋੜ ਰਹੋ ਤੋ ਭੇਟੈ ਹਰ ਰਾਏ ਰੀ। ਭੇਟੇ ਨਹੀਂ ਪੜ੍ਹ ਦੇਣਾ, ਭੇਟੈ ਦਲਾਵਾਂ ਦੇ ਨਾਲ, ਭੇਟੈ ਹਰ ਰਾਏ ਰੀ। ਤਿਸ ਹੀ ਚੱਜ ਸੀਗਾਰ, ਚੱਜ ਜਿਹੜਾ ਪਾਠ ਸੰਗਤ ਜੀ ਕੱਸ ਕੇ ਅਧਕ ਲਾ ਕੇ ਉਚਾਰਨ ਕਰਨਾ ਹੈ, ਧਿਆਨ ਰੱਖਣਾ। ਤਿਸ ਹੀ ਚੱਜ ਸੀਗਾਰ ਸਭ ਸਾਈ ਰੂਪ ਅਪਾਰ ਰੀ, ਆਪਾਰ ਨਹੀਂ ਕਹਿਣਾ, ਅਪਾਰ।
ਐੜੇ ਨੂੰ ਕੰਨਾ ਨਹੀਂ ਲਾਉਣਾ, ਐੜੇ ਨੂੰ ਕੰਨਾ ਨਹੀਂ ਲੱਗਾ ਤੇ ਪੱਪੇ ਨੂੰ ਕੰਨਾ ਲੱਗਾ। ਅਪਾਰ ਰੀ, ਅਪਾਰ ਰੀ, ਪੂਰੇ ਦੋਨੇ ਰਾਰੇ ਉਚਾਰਨ ਕਰਕੇ ਜਾਣੇ ਨੇ, ਧਿਆਨ ਰੱਖਣਾ, ਅਪਾਰ ਰੀ। ਹੁਣ ਸੰਗਤ ਜੀ, ਸਾਈ ਸੁਹਾਗਣ ਨਾਨਕਾ। ਹੁਣ ਇੱਥੇ ਔਂਕੜ ਵੀ ਆਇਆ ਤੇ ਹੋੜਾ ਵੀ ਆਇਆ। ਨਾ ਇਕੱਲੇ ਹੋੜੇ ਦੀ ਆਵਾਜ਼ ਕੱਢਣੀ ਹੈ, ਨਾ ਔਂਕੜ ਦੀ ਆਵਾਜ਼ ਕੱਢਣੀ ਹੈ, ਦੋਨਾਂ ਦੀ ਦਰਮਿਆਨੀ ਆਵਾਜ਼ ਕੱਢਣੀ ਹੈ। ਸੁਹਾਗਣ, ਸੁਹਾਗਣ, ਸਾਈ ਸੁਹਾਗਣ ਨਾਨਕਾ ਜੋ ਭਾਣੀ ਕਰਤਾਰ ਰੀ। ਕਰਤਾਰ ਪੂਰਾ ਬੋਲ ਕੇ ਰਾਰੇ ਨੂੰ ਬਿਹਾਰੀ ਰੀ ਬਾਅਦ ਚ ਬੋਲਣਾ, ਵੱਖਰਾ ਪਾਠ ਹੈ, ਦੋਨੇ ਰਾਰੇ ਉਚਾਰਨ ਕਰਨੇ ਨੂੰ। ਸੋ ਸੰਗਤ ਜੀ, ਇਸ ਪਾਵਨ ਪਵਿੱਤਰ ਸ਼ਬਦ ਦੀ ਆਪਾਂ ਸੰਥਿਆ ਕੀਤੀ ਹੈ। YouTube ਦੀ ਪਲੇਲਿਸਟ ਦੇ ਵਿੱਚ ਭੱਟਾਂ ਦੇ ਸਵਈਏ, ਸਹਿਸਕ੍ਰਿਤੀ, 52 ਅੱਖਰੀ, ਸੁਖਮਨੀ ਸਾਹਿਬ, ਪੰਜ ਬਾਣੀਆਂ ਦੀ ਸੰਥਿਆ ਅਤੇ ਹੋਰ ਅਨੇਕਾਂ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।